ਹੋਏ। ਗਿਆਨ ਕਾ ਬੰਦਾ ਮਨ ਰਹੈ, ਗੁਰ ਬਿਨ ਗਿਆਨ ਨ ਹੋਵੇ, ਮੇਰੀ ਸ਼ਾਨ 'ਚ ਫਰਕ ਨਹੀਂ ਪੈਂਦਾ, ਨੱਚ ਕੇ ਮਨਾ ਗੁਰੂ ਨੂੰ। ਮੇਰੀ ਸ਼ਾਨ 'ਚ ਫਰਕ ਨਹੀਂ ਪੈਂਦਾ, ਨੱਚ ਕੇ ਮਨਾ ਗੁਰੂ ਨੂੰ। ਜਦੋਂ ਗੁਰੂ ਦੀ ਗੱਲ ਚੱਲਦੀ ਹੋਵੇ ਉਦੋਂ ਬੰਦਾ ਵੀ ਹੈਰਾਨ ਰਹਿ ਜਾਂਦਾ ਹੈ। ਕਈ ਨੱਚ ਕੇ ਭਗਤੀ ਕਰਦੇ ਹਨ, ਕਈ ਪ੍ਰੇਮਾਮਈ ਭਗਤੀ ਕਰਦੇ ਹਨ। ਬੁੱਲੇ ਸ਼ਾਹ ਉਹਨਾਂ ਦਾ ਗੁਰੂ, ਜਿਨ੍ਹਾਂ ਨੂੰ ਮਨਾਉਣ ਵਾਸਤੇ ਨੱਚਣਾ ਸਿੱਖਣਾ ਪਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਐਨੀ ਕਠਿਨ ਤਪੱਸਿਆ, ਹਾਉ ਭਾਉ ਕਰਨੇ, ਨੱਚਣਾ, ਜਨਾਨੀ ਬਣ ਜਾਣਾ ਬੰਦੇ ਤੋਂ ਕਿੰਨੀ ਹੀਣਤਾ ਵਾਲੀ ਗੱਲ ਹੈ ਆਪਣੇ ਗੁਰੂ ਨੂੰ ਖੁਸ਼ ਕਰਨ ਵਾਸਤੇ। ਸਿੱਖਾਂ ਨੇ ਗੁਰੂ ਨੂੰ ਖੁਸ਼ ਕਰਨ ਵਾਸਤੇ ਚਰਖੜੀਆਂ ਤੇ ਚੜ੍ਹਨਾ ਮਨਜ਼ੂਰ ਕਰ ਲਿਆ, ਖੋਪਰ ਲਹਾਉਣੇ ਮਨਜ਼ੂਰ ਕਰ ਲਏ ਕਿ ਮੇਰਾ ਨਾ ਖੋਪਰ ਹੈ ਨਾ ਮੇਰੀ ਵਾਢੀ ਹੈ, ਸਭ ਗੁਰੂ ਦਾ ਹੀ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਾਣੀ ਵਿੱਚ ਉਬਲਣਾ ਮਨਜ਼ੂਰ ਕਰ ਲਿਆ। ਐਸੇ ਸਿੱਖ ਹੁੰਦੇ ਹਨ, ਅਸੀਂ ਸਿੱਖ ਦੇਖਣੇ ਹਨ। ਇੱਕ ਤੁਹਾਡਾ ਰੂਪ ਹੈ ਵੀਰ ਜੀ ਸਿੱਖੀ ਦਾ, ਖੁੱਲ੍ਹਾ ਦਾੜਾ, ਨੀਲੀ ਪੱਗ, ਕੇਸਰੀ ਪੱਗ, ਕਿਰਪਾਨ ਪਾਈ। ਇੱਕ ਇਹ ਸਿੱਖੀ ਸਰੂਪ ਹੈ ਜਿਸ ਨੂੰ ਲੋਕ ਦੇਖ ਦੇਖ ਕੇ ਧੰਨ ਕਹਿੰਦੇ ਹਨ। ਇੱਕ ਸਿੱਖੀ ਸਰੂਪ, ਇਸ ਨੂੰ ਨਿਭਾਉਣਾ ਭਾਈ ਦਿਆਲੇ ਵਰਗਿਆਂ ਨੇ, ਜਿਹੜੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਵਰਗੇ ਤੱਤੀ ਤਵੀ ਤੇ ਬੈਠੇ ਹਨ, ਕੇਸ ਖੁੱਲੇ ਹਨ, ਤੱਤਾ ਰੇਤਾ ਸਿਰ ਤੇ ਪੈ ਰਿਹਾ ਹੈ, ਪਾਣੀ ਦੇ ਵਿੱਚ ਉਬਾਲੇ ਜਾ ਰਹੇ ਹਨ।
ਇਹਨੂੰ ਕਹਿੰਦੇ ਹਨ ਸਿੱਖੀ ਨਿਭਾਉਣਾ, ਸਿੱਖ ਬਣ ਜਾਣਾ, ਉਹ ਭਲਾ ਰੂਪ ਧਾਰਨ ਕਰਨਾ। ਵੀਰੋ, ਉਹ ਮੇਰਾ ਸੱਜਣ, ਮੇਰਾ ਗੁਰੂ ਕਿਰਪਾ ਕਰੇ ਤਾਂ ਹੀ ਅਸੀਂ ਕਰ ਸਕਦੇ ਹਾਂ। ਆਓ ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਸੱਜਣ ਦਾ ਤੁਸੀਂ ਪੱਲਾ ਫੜ ਲਵੋ, ਸੱਜਣ ਤੁਹਾਨੂੰ ਗਲਤ ਰਸਤੇ ਤੇ ਨਹੀਂ ਜਾਣ ਦੇਵੇਗਾ। ਸੱਜਣ ਦਾ ਪੱਲਾ ਫੜ ਲਵੋ, ਆਪ ਕੁਰਬਾਨ ਹੋ ਜਾਵੇਗਾ, ਮਰ ਮਿਟ ਜਾਏਗਾ, ਤੁਹਾਡੀ ਖਾਤਰ ਜ਼ਿੰਦਗੀ ਦੇ ਦੇਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੱਜਣ ਦਾਵਣ ਲੱਗਿਆ, ਦਾਵਣ, ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਹੁਣ ਇਹੋ ਜਿਹੇ ਵੀ ਸੱਜਣ ਹਨ ਕਿ ਬਾਬਾ ਜੀ ਮੇਰਾ ਕੰਮ ਪੂਰਾ ਹੋ ਗਿਆ, ਜਾਓ ਤੁਸੀਂ ਅੰਗਰੇਜ਼ਾਂ ਦੇ ਹਵਾਲੇ, ਜਹਾਜ਼ ਤੁਹਾਨੂੰ ਫੜਾ ਦਿੱਤਾ, ਚੜ੍ਹ ਜਾਓ ਫਾਂਸੀ। ਕਿ ਗੁਰੂਆਂ ਨੂੰ ਐਂ ਕੀਤਾ ਨਾ, ਐਸੇ ਸੱਜਣਾ ਨੇ ਸੇਵਾਦਾਰ ਬਣ ਕੇ ਜਾਓ ਗੁਰੂ ਜੀ ਮੇਰਾ ਕੰਮ ਹੋ ਗਿਆ, ਹੁਣ ਤੁਹਾਡਾ ਕੰਮ ਹੈ, ਫਾਂਸੀ ਚੜੋ, ਪਾਣੀ ਜਹਾਜ਼ਾਂ ਵਿੱਚ ਜਾਓ, ਨਾਮਧਾਰੀ ਸਾਖੀਆਂ ਵਿੱਚ। ਇਹੋ ਜਿਹੇ ਲੋਕ ਵੀ ਹਨ, ਗੁਰੂ ਦੀ ਪਰਵਾਹ ਵੀ ਨਹੀਂ ਕਰਦੇ, ਬਸ ਮੈਨੂੰ ਗੱਦੀ ਚਾਹੀਦੀ ਹੈ, ਬਸ ਬਾਬਾ ਜੀ ਕਿਤੇ ਤੇ ਗੱਦੀ ਕਿਤੇ। ਆਖੋ ਸਤਨਾਮ। ਬਾਬਾ ਮਰੇ ਨਾ ਮਰੇ। ਇਹ ਨਾਮਧਾਰੀ ਕਥਾ ਮੈਨੇ ਨਾ ਪਿਛਲੀ ਵਾਰੀ ਭੈਣਾਂ ਪਾਠ ਕਰਦੀਆਂ ਸੀ ਇੱਥੇ ਸੁਖਮਨੀ ਸਾਹਿਬ ਦਾ। ਮੈਂ ਸੋਚਿਆ ਵੀ ਤੂੰ ਵਿਹਲਾ ਕੀ ਕਰੇਗਾ, ਮੈਂ ਪੂਰਾ ਇਤਿਹਾਸ ਪੜ੍ਹਿਆ। ਇੱਧਰ ਪਾਠ ਹੁੰਦਾ ਸੀ, ਉੱਧਰ ਮੈਂ ਪਾਠ ਪੜ੍ਹਦਾ ਸੀ। ਉੱਥੇ ਫਿਰ ਮੈਂ ਇਹ ਕਵਿਤਾ ਸਾਰੀ ਸੁਣੀ ਪੜ੍ਹੀ। ਮੇਰੇ ਕੋਲ ਦੋ ਬੁੱਕਾਂ ਉਹਨਾਂ ਦੀਆਂ ਹਨ ਕਿ ਕਾਲੇ ਪਾਣੀ ਤੋੜ ਦਿੱਤਾ ਚੇਲਿਆਂ ਨੇ ਗੱਡੀ ਤੇ ਬਿਠਾ ਕੇ। ਬਾਬਾ ਕਹਿੰਦਾ ਵੀ ਕੀ ਹੋ ਗਿਆ ਮੇਰੇ ਨਾਲ। ਆਓ, ਇਹੋ ਜਿਹੇ ਵੀ ਸੱਜਣ ਹਨ ਧੋਖਾ ਕਰਨ ਵਾਲੇ, ਇਹੋ ਜਿਹੇ ਵੀ ਹਨ ਜਿਹੜੀਆਂ ਆਪਣੀਆਂ ਜਾਨਾਂ ਕੁਰਬਾਨ ਕਰ ਦਿੰਦੇ ਹਨ। ਹਉ ਪਰਵਾਨੇ ਜਾਓ ਤਿਨਾਂ ਕੇ ਲੈਣ ਜੋ ਤੇਰਾ ਨਾਮ। ਉਹਨਾਂ ਤੋਂ ਮੈਂ ਬਲਿਹਾਰ ਜਾਣਾ ਹਾਂ ਜਿਹੜੇ ਭਾਈ ਦਿਆਲੇ ਵਾਂਗੂ ਪਾਣੀ ਦੇ ਵਿੱਚ ਵੀ ਉਬਾਲੇ ਦੀ ਤਰ੍ਹਾਂ ਉੱਪੜ ਜਾਂਦੇ ਹਨ, ਆਲੂਆਂ ਦੀ ਤਰ੍ਹਾਂ, ਫੇਰ ਵੀ ਪਰਵਾਹ ਨਹੀਂ ਕਰਦੇ। ਭਾਈ ਦਿਆਲਾ ਜੀ, ਸਤੀ ਦਾਸ, ਮਤੀ ਦਾਸ, ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਵੀ ਚੱਲਣਗੇ, ਨਾਲ ਨਾਲ ਇੱਧਰ ਵੀ ਮੈਂ ਤੁਹਾਨੂੰ ਜੋੜਾਂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੱਜਣ ਬਣਾਈਏ ਗੁਰੂਆਂ ਨੂੰ, ਸੱਜਣ ਬਣਾਈਏ ਸੰਤਾਂ ਨੂੰ, ਸੱਜਣ ਬਣਾਈਏ ਮਿੱਤਰਾਂ ਨੂੰ। ਐਸੇ ਸੱਜਣਾਂ ਨੂੰ ਤੋੜ ਦਿਓ, ਨਾਨਕ ਕੱਚੜਿਆਂ ਸਿਉ ਤੋੜ। ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਿੰਦੈ ਵਿਛੜੇ ਮੋਇਆਂ ਨਾ ਜਾਈ ਛੋੜ। ਦੁਨੀਆ ਤਾਂ ਕੱਚਿਆਂ ਨੂੰ ਛੱਡ ਦਿੰਦੀ ਐ, ਸੰਤ ਮਰਨ ਤੋਂ ਬਾਅਦ ਵੀ ਨਹੀਂ ਸਾਥ ਛੱਡਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦੁਨੀਆ ਮੋਇਆਂ ਦੀ ਵੀ ਸਾਥ ਨਿਭਾਉਂਦੀ ਹੈ, ਜਿਹੜੀ ਨਾ ਸੰਤ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸੰਤ ਮਰ ਕੇ ਵੀ ਸਾਥ ਨਿਭਾਉਂਦੇ ਨੇ ਨਾ, ਨਿਭਾਉਂਦੇ ਆ ਕਿ ਨਹੀਂ ਨਿਭਾਉਂਦੇ? ਮਰਨ ਤੋਂ ਬਾਅਦ ਤੁਸੀਂ ਕਹੋਗੇ ਬਾਬਾ ਜੀ ਮਰਨ ਤੋਂ ਬਾਅਦ ਕਿਹੜਾ ਸਾਥ ਨਿਭਾਉਂਦਾ ਹੈ? ਸੰਤ ਮਰ ਗਿਆ, ਉਹਨੇ ਕੀ ਸਾਥ ਨਿਭਾਇਆ? ਇਹ ਧਿਆਨ ਰੱਖਣਾ, ਜਿਹੜੇ ਸੰਤ ਮਰ ਜਾਂਦੇ ਹਨ ਉਹ ਮਰਦੇ ਨਹੀਂ, ਉਹਨਾਂ ਦੇ ਭੋਗ ਤੇ ਵੀ ਕੀਰਤਨ ਹੁੰਦਾ, ਅਰਦਾਸ ਹੁੰਦੀ ਹੈ, ਸੰਗਤ ਅਰਦਾਸ ਕਰਦੀ ਹੈ। ਸੰਗਤ ਨਹੀਂ ਮਰਦੀ, ਸੰਗਤ ਜਿਉਂਦੀ ਹੁੰਦੀ ਹੈ। ਨਾਮ ਬਾਬਾ ਸਾਧੂ ਸਿੰਘ ਮੋਨੀ ਦਾ, ਸੰਗਤ ਜਿਉਂਦੀ ਹੁੰਦੀ ਹੈ ਕਿ ਬਾਬਾ ਜੀ ਇਹਨਾਂ ਨੂੰ ਪੁੱਤਰ ਦੇ ਦਿੱਤਾ, ਮੈਂ ਮੰਗ ਪੂਰੀ ਹੋ ਜਾਂਦੀ ਹੈ। ਸੰਤ ਫਿਰ ਕਿੱਥੇ ਮਰਿਆ? ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਲੋਕ ਤਾਂ ਇਹੀ ਕਹਿਣਗੇ ਨਾ ਬਾਬਾ ਜੀ ਦੇ ਡੇਰੇ ਤੋਂ ਸਾਨੂੰ ਕੁਝ ਮਿਲਿਆ, ਦਿੱਤਾ ਤਾਂ ਗੁਰੂ ਨੇ। ਇਸ ਕਰਕੇ ਸੰਤ ਕਦੇ ਨਹੀਂ ਮਰਦੇ, ਨਾਮ ਕਦੇ ਨਹੀਂ ਮਰਦਾ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਕਿੰਨੇ ਪੱਲੇ ਬਣਾਏ, ਕਿੰਨੇ ਰਾਜਿਆਂ ਨੂੰ ਛਡਾਇਆ, ਤੇ ਸਾਧ ਸੰਗਤ ਜੀ ਸਾਰੇ ਚੋਲਿਆਂ ਦੇ ਪੱਲੇ ਫੜ ਲਏ, ਤਲੀਆਂ ਫੜ ਲੀਆਂ, ਦੋ ਰਹਿ ਗਏ। ਕਹਿੰਦੇ ਅਸੀਂ ਕੀ ਕਰੀਏ? ਕਹਿੰਦੇ ਆ ਤਲੀਆਂ ਫੜ ਲਓ, ਉਹਨਾਂ ਨੂੰ ਵੀ ਪਾਰ ਕਰ ਦਿੱਤਾ, ਬਵੰਜਾ ਰਾਜਿਆਂ ਨੂੰ ਪੜ੍ਹਾ ਦਿੱਤਾ। ਉਸ ਨੂੰ ਸੱਜਣ ਕਿਹਾ ਜਾਂਦਾ, ਹਰ ਸੱਜਣ ਦਾਵਣ ਲੱਗਿਆ। ਪੱਲਾ ਫੜ ਲਿਆ ਨਾ ਦਾਵਣ। ਹੁਣ ਮੇਰੀ ਭੈਣ ਜੀ ਦਾ ਵਿਆਹ ਹੁੰਦਾ, ਜਦੋਂ ਵੀਰ ਜੀ ਦਾ ਵਿਆਹ ਹੁੰਦਾ ਹੈ, ਹੁਣ ਇੱਧਰ ਟੌਪਿਕ ਬਦਲ ਦਈਏ ਕਿਉਂਕਿ ਬੱਚਿਆਂ ਦੇ ਵਿਆਹ ਬਾਰੇ, ਬਾਲ ਵਿਵਾਹ ਬਾਰੇ ਕਹਿ ਕੇ ਗਏ ਹਨ। ਉੱਥੇ ਇੱਕ ਸ਼ਬਦ ਪੜ੍ਹਦੇ ਹਨ ਰਾਗੀ ਸਿੰਘ, ਕੀ ਪੜ੍ਹਦੇ ਹਨ? ਆ ਬੱਚੇ ਕੱਲ੍ਹ ਪੜ੍ਹ ਰਹੇ ਸੀ, ਵਿਆਹ ਇੱਥੇ ਹੁੰਦੇ ਹੀ ਰਹਿੰਦੇ ਹਨ, ਸਿੰਧੀ ਪਰਿਵਾਰਾਂ ਦੇ ਵੀ ਵਿਆਹ ਹੁੰਦੇ ਹਨ। ਪਰਸੋਂ ਬੜੇ ਪ੍ਰੇਮ ਨਾਲ ਤੁਕ ਲਾਈ ਸੀ ਇਹਨਾਂ ਨੇ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਬੰਜਾਰੀ ਛੋਡਿਆ, ਹੱਬ ਕਿਸ ਤਿਆਗੀ ਹੱਬੇ ਸਾਕ ਫੜਾਵੇ, ਡਿਠੇ ਤੋਂ ਪੱਲੇ ਤੈਂਡੇ ਲੱਗ। ਕਈਆਂ ਨੂੰ ਪੱਲਾ ਹੀ ਨਹੀਂ ਫੜਾਉਣਾ ਆਉਂਦਾ। ਮੇਰੇ ਯਾਦ ਹੈ ਗੱਲ, ਸਾਡੇ ਦਲਜੀਤ ਸਿੰਘ ਜੀ ਭਾਟੀਆ ਧੁਲੀਆ ਵਿੱਚ ਰਹਿੰਦੇ ਸੀ, ਉਹ ਪੂਰੇ ਹੋ ਗਏ। ਜਿੰਨੇ ਪ੍ਰੋਗਰਾਮ ਕਰਦੇ, ਲੰਗਰ ਪਾਣੀ ਲਾਉਂਦੇ, ਸਾਡੇ ਸਕੂਲ ਦੇ ਪ੍ਰਧਾਨ ਵੀ ਬਣਾਏ, ਉਹ ਪੂਰੇ ਹੋ ਗਏ। ਉਹਨਾਂ ਦੇ ਮੁੰਡੇ ਦਾ ਵਿਆਹ, ਪੱਚੀ ਕੁ ਸਾਲ ਦੀ ਗੱਲ ਹੈ, ਤੇ ਰਾਗੀ ਸਿੰਘ ਪੰਜਾਬ ਤੋਂ ਆਏ ਹੋਏ ਤੇ ਇੱਥੇ ਵਿਆਹ ਹੋ ਰਿਹਾ। ਇੰਦੌਰ ਦੀ ਵੀ ਸੰਗਤ ਆਈ ਹੋਈ, ਹੋਰ ਵੀ ਗੁਰਮੁਖ ਪਿਆਰੇ ਆਏ ਹੋਏ। ਤੇ ਉਹਨੇ ਸਾਧ ਸੰਗਤ ਜੀ ਰਾਗੀ ਸਿੰਘ ਨੇ ਕੀ ਕੀਤਾ, ਕਹਿ ਦਿੱਤਾ ਲੜਕੇ ਦਾ ਪਿਤਾ ਉੱਠ ਕੇ ਲੜਕੀ ਦਾ ਪੱਲਾ ਫੜਾਵੇ। ਸਰਦਾਰ ਦਲਜੀਤ ਸਿੰਘ ਜੀ, ਮੈਂ ਕੁਦਰਤੀ ਲੇਟ ਹੋ ਗਿਆ, ਮੇਰੇ ਕਮਰੇ 'ਚ ਆਇਆ, ਕਹਿੰਦਾ ਬਾਬਾ ਜੀ ਉਹ ਤੁਹਾਡਾ ਰਾਗੀ ਤਾਂ ਸਾਰਾ ਕੰਮ ਉਲਟ ਕਰ ਰਿਹਾ। ਮੈਂ ਕਿਹਾ ਕੀ ਗੱਲ ਹੋ ਗਈ ਜੀ? ਕਹਿੰਦਾ ਉਹ ਕਹਿ ਰਿਹਾ ਵੀ ਲੜਕੇ ਦਾ ਪਿਤਾ ਉੱਠ ਕੇ ਪੱਲਾ ਫੜਾਵੇ, ਪੱਲਾ ਤਾਂ ਲੜਕੀ ਦਾ ਪਿਤਾ ਫੜਾਉਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਰਕ ਥੋੜਾ ਸਮਝਣ ਦੇ ਵਿੱਚ ਵੈਸੇ ਤਾਂ ਗਿਆਨ ਦੇ ਨਾਲ ਤਾਂ ਦੋਨੋਂ ਹੀ ਪਿਤਾ ਬਣ ਜਾਂਦੇ ਹਨ, ਪਰ ਲੜਕੀ ਦਾ ਪਿਤਾ ਬਣਾਉਂਦਾ ਹੁੰਦਾ ਹੈ ਪੱਲਾ। ਆਈ ਹੈ ਨਾ ਬੀਬੀਓ, ਜੇ ਮੈਂ ਕੋਈ ਗਲਤ ਬੋਲਾਂ ਟੋਕ ਵੀ ਸਕਦਾ। ਉਹ ਸਾਧ ਸੰਗਤ ਜੀ ਦਲਜੀਤ ਸਿੰਘ ਜੀ ਪ੍ਰਧਾਨ ਸਾਹਿਬ ਕਹਿੰਦੇ, ਬਾਬਾ ਜੀ ਜਾ ਕੇ ਰਾਗੀਆਂ ਨੂੰ ਸਮਝਾਓ। ਮੈਂ ਰਾਗੀਆਂ ਨੂੰ ਕਿਹਾ ਤੁਸੀਂ ਕੀ ਕਰਤਾ? ਕਹਿੰਦੇ ਬਾਬਾ ਜੀ ਅਸੀਂ ਕੀ ਕਰਨਾ, ਅਸੀਂ ਤਾਂ ਸ਼ਬਦ ਪੜ੍ਹਿਆ, ਉਸਤਤ ਨਿੰਦਾ ਨਾਨਕ ਜੀ ਮੈਂ ਹਬ ਵੰਜਾਈ ਛੋਡਿਆ, ਅਸੀਂ ਪੱਲੇ ਤੈਂਡੇ ਲਾ ਦਿੱਤਾ। ਤੇ ਮੈਂ ਉਹਨਾਂ ਨੂੰ ਆਖਿਆ ਵੀਰ ਜੀ ਥੋੜਾ ਧਿਆਨ ਰੱਖਣਾ ਹੈ ਵੀ ਕੌਣ ਕਿਹਨੂੰ ਪੱਲਾ ਫੜਾਵੇ। ਇੱਥੇ ਸਾਡੇ ਨਾ ਇੰਨੇ ਸਿਆਣੇ ਬੰਦੇ ਹਨ, ਮੈਂ ਕਦੇ ਕਦੇ ਆਨੰਦ ਕਾਰਜ ਹੁੰਦੇ ਵੀ ਦੇਖਦਾ ਹਾਂ, ਉਹ ਜਿਨ੍ਹਾਂ ਨੂੰ ਆਪ ਵਿਆਹ ਨਾ ਆਪ ਉਹਨਾਂ ਨੇ ਵਿਆਹ ਕੀਤਾ ਹੈ, ਨਾ ਵਿਆਹ ਕਰਨ ਦਾ ਤਜਰਬਾ। ਜੇ ਇੱਕ ਵਾਰੀ ਉਹਨਾਂ ਦੇ ਮਾਤਾ ਪਿਤਾ ਨੇ ਪੱਲਾ ਫੜਾਤਾ ਨਾ, ਉਹ ਸੋਚਦਾ ਮੇਰੀ ਸ਼ਾਨ 'ਚ ਨਾ ਫਰਕ ਪੜੇ, ਉਹਨਾਂ ਨੂੰ ਪੱਲੇ ਨੂੰ ਫੜ ਕੇ ਗੰਢ ਬਣਾਉਣਗੇ। ਤੇ ਗੁੱਸਾ ਮੈਨੂੰ ਵੀ ਚੜ੍ਹਦਾ ਹੈ ਵੀ ਇਹਨੂੰ ਚਾਹ ਨਾ ਛਕਾ ਦਿੱਤਾ ਜਾਵੇ ਬੰਦੇ ਨੂੰ ਵੀ ਕਰ ਕੀ ਰਿਹਾ ਹੈ। ਕਈ ਵਾਰੀ ਇੱਕ ਇੱਕ ਦੋ ਦੋ ਵਾਰੀ ਪੱਲਾ ਲੜਕੀ ਦਾ ਛਡਾਉਣਗੇ, ਫੜਾਉਣਗੇ, ਸਿਆਣਪ ਦਿਖਾਉਣਗੇ। ਇਹ ਗੱਲ ਤੋਂ ਵੀ ਸੰਕੋਚ ਰੱਖਣਾ ਹੈ। ਇੱਕ ਵਾਰੀ ਪੱਲਾ ਫੜਾ ਦਿੱਤਾ, ਸਾਰੀ ਜ਼ਿੰਦਗੀ ਧਿਆਨ ਰੱਖਣਾ ਹੈ। ਇਹ ਮਰਜ਼ਾਦਾ ਵੀ ਗੁਰੂ ਦੀ ਹੈ। ਜਿਹੜੇ ਗੁਰਦੁਆਰੇ ਆਉਣਗੇ ਉਹਨਾਂ ਨੂੰ ਵੀ ਪਤਾ ਲੱਗੂ, ਜਿਨ੍ਹਾਂ ਨੂੰ ਪਤਾ ਹੀ ਨਹੀਂ। ਬਾਬਾ ਜੀ ਨੇ ਕੱਸ ਕੇ ਬੰਨਿਆ ਸੀ। ਮੈਂ ਕਿਹਾ ਕੱਸ ਕੇ ਇੱਥੇ ਕੋਈ ਜੈਕ ਲਾਉਣੇ ਆ ਤੁਸੀਂ, ਕੋਈ ਕੋਈ ਇਸ ਤਰ੍ਹਾਂ ਕਰਨਾ? ਇਹ ਤਾਂ ਗੁਰੂ ਦੀ ਮਰਜ਼ਾਦਾ ਹੈ। ਇਹ ਬੰਨਣ ਦੇ ਨਾਲ ਕੋਈ ਸਾਡੇ ਸਿੱਖਾਂ 'ਚ ਮਰਜ਼ਾਦਾ ਨਹੀਂ, ਬਸ ਇਹ ਪ੍ਰੇਮ ਦੇ ਨਾਲ ਫੜ ਲੈਣਾ ਹੈ। ਇਹਦੇ ਵਿੱਚ ਆ ਜਾਂਦਾ ਕਿ ਹੁਣ ਇਹ ਸੱਜਣ ਦੇ ਗਲ ਲੱਗ ਗਈ, ਉਹ ਸੱਜਣ ਤੋਂ ਆਸ਼ੀਰਵਾਦ ਲੈ ਕੇ। ਇਹਦੇ ਵਿੱਚ ਬੜਾ ਭੇਦ ਹੈ, ਮੈਂ ਕਥਾ ਨਾ ਲੰਬੀ ਕਰਾਂ। ਗਿਆਨੀਆਂ ਵਾਂਗੂ ਜੇ ਮੈਂ ਇੱਧਰ ਵਧਿਆ, ਇੱਕ ਸੱਜਣ ਉੱਧਰ ਬੈਠਾ ਹੁੰਦਾ, ਇੱਕ ਸੱਜਣ ਇੱਧਰ ਬੈਠਾ ਹੁੰਦਾ। ਉਹ ਸੱਜਣ ਤੋਂ ਤਾਕਤ ਲੈ ਕੇ ਨਮੋ ਸੂਰਜ ਸੂਰਜੇ, ਵੱਡੇ ਸੱਜਣ ਤੋਂ ਛੋਟਾ ਸੱਜਣ ਤਾਕਤ ਲੈਂਦਾ, ਛੋਟੇ ਤੋਂ ਛੋਟਾ ਲੈਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਗੱਲ ਤਾਂ ਇੰਨੀ ਹੁੰਦੀ ਹੈ ਕਿ ਭੈਣ ਵੀਰ ਪੱਲਾ ਫੜਿਆ ਗੁਰੂ ਦੀ ਹਜ਼ੂਰੀ ਦੇ ਵਿੱਚ। ਹੁਣ ਕਿਰਪਾਨ ਕਾਹਦੇ ਵਾਸਤੇ ਰੱਖੀ ਜਾਂਦੀ ਹੈ? ਕਿਰਪਾਨ ਤਾਂ ਹੀ ਫੜਾਈ ਜਾਂਦੀ ਆ ਵੀ ਖਾਲਸਾ ਜੀ ਤਿਆਰ ਬਰ ਤਿਆਰ ਰਹਿਣਾ। ਆਏ ਨਹੀਂ ਕਿ ਹਿੰਦੂਆਂ ਦੀ ਲੜਕੀਆਂ ਮੁਗਲ ਉਠਾ ਕੇ ਲੈ ਗਏ, ਫਿਰ ਸਿੱਖਾਂ ਨੂੰ ਛਡਾਉਣੀਆਂ ਪਈਆਂ। ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਫਿਰ ਰੱਖਿਆ ਕੀਤੀ, ਬ੍ਰਾਹਮਣਾਂ ਦੀਆਂ ਲੜਕੀਆਂ ਛਡਾਈਆਂ। ਅੱਜ ਸਾਨੂੰ ਕਹਿੰਦੇ ਹਨ ਤੁਸੀਂ ਆਪਣਾ ਇਤਿਹਾਸ ਯਾਦ ਰੱਖੋ, ਅਸੀਂ ਤਾਂ ਯਾਦ ਹੀ ਰੱਖਦੇ ਹਾਂ, ਸੁਣਾਉਣ ਨੂੰ ਤੁਹਾਡੇ ਵਾਸਤੇ ਵੀ ਅਸੀਂ ਤਿਆਰ ਬੈਠੇ ਹੁੰਨੇ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਆਪਣਾ ਪੁੱਤਰ, ਉਹ ਬ੍ਰਾਹਮਣ ਲੜਕੀ ਨੂੰ ਛੁਡਾ ਕੇ ਲੈ ਕੇ ਆਏ। ਉਹ ਲੜਕੀ ਨੂੰ ਕਹਿੰਦੇ ਜਾ ਆਪਣੇ ਬਾਪ ਕੋਲ। ਕਹਿੰਦੀ ਹੁਣ ਕਿਹੜਾ ਮੇਰਾ ਬਾਪ ਤੇ ਕਿਹੜਾ ਮੇਰਾ ਚਾਚਾ, ਹੁਣ ਤਾਂ ਮੈਂ ਖਾਲਸਾ ਪੰਥ ਦੀ ਸੇਵਾ ਕਰਾਂਗੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਗੁਰੂ ਦਾ ਚਰਨ ਫੜ ਲਵਾਂਗੇ, ਫਿਰ ਗੁਰੂ ਸਾਨੂੰ ਨਰਕਾਂ 'ਚ ਨਹੀਂ ਜਾਣ ਦੇਵੇਗਾ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ, ਮਾਣਕ ਮੋਤੀ ਨਾਮ ਪ੍ਰਭ ਨੂੰ ਲੱਗੇ ਨਾਹੀ ਸੰਨ। ਮਾਣਕ ਮੋਤੀ ਗੁਰੂ ਦੇ ਵਿਚਾਰ ਹਨ, ਉਹਨਾਂ ਨੂੰ ਸੁਣੋ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ, ਸਾਰੇ ਰੰਗ ਨਾਰਾਇਣ ਨੇ ਬਣਾਏ ਹਨ। ਮਨ ਦੀ ਭਾਵਨਾ ਕਰਕੇ ਲੋੜ ਲਵੋ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ।
ਜੋ ਪਰਮੇਸ਼ਰ ਨੂੰ ਭਾਉਂਦਾ ਹੈ ਉਹੀ ਅਸੀਂ ਕੰਮ ਕਰਦੇ ਹਾਂ, ਉਹੀ ਕਰਨਾ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਜੋ ਪ੍ਰਭੂ ਨੇ ਕਿਰਪਾ ਕੀਤੀ ਹਨ ਬੰਦੇ ਧੰਨ ਹਨ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵਾਨਾ। ਅਗਲੀ ਪੰਕਤੀ ਦੇ ਇਹ ਵੀ ਅਰਥ ਹਨ, ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਾਨਾ। ਜੇ ਸਾਡੇ ਕਰਕੇ ਕੁਝ ਹੋ ਜਾਵੇ ਅਸੀਂ ਕਿਸੇ ਨੂੰ ਵਿਛੜਨ ਹੀ ਨਾ ਦਈਏ। ਆਖੋ ਸਤਨਾਮ। ਬੰਦਾ ਕਹਿੰਦਾ ਨਾ ਮੈਂ ਐਂ ਕੀਤਾ ਜੀ, ਮੈਂ ਉਹ ਕਰ ਦੂੰਗਾ, ਇਹ ਪੰਕਤੀ ਤੋਂ ਗਿਆਨ ਲੈ ਲਿਓ। ਸਾਡਾ ਨਾ ਬਾਪੂਆਂ ਨਾਲ ਵੱਡਿਆਂ ਨਾਲ ਇੰਨਾ ਪ੍ਰੇਮ ਹੁੰਦਾ ਹੈ, ਜੇ ਸਾਡੇ ਵੱਸ ਵਿੱਚ ਹੋ ਜਾਵੇ ਅਸੀਂ ਮਰਨ ਹੀ ਨਾ ਦਈਏ। ਅੱਜ ਲੋਕ ਆਪਣੇ ਕਈ ਬਚਾਉਣ ਵਾਸਤੇ ਇੰਨੇ ਪ੍ਰੇਮੀ ਹੁੰਦੇ ਹਨ, ਵੱਡੇ ਡਾਕਟਰਾਂ ਤੋਂ ਦਵਾਈ ਲੈਂਦੇ ਹਨ, ਕਰੋੜਾਂ ਰੁਪਈਆ ਲਾ ਦਿੰਦੇ ਹਨ, ਫਿਰ ਵੀ ਬੰਦਾ ਨਹੀਂ ਬਚਦਾ। ਰੱਬ ਦੇ ਹੁਕਮ ਦੇ ਵਿੱਚ ਸਭ ਖੇਡ ਚੱਲਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਪੰਕਤੀ ਦੇ ਇਉਂ ਹੀ ਅਰਥ ਮੈਂ ਕਰ ਰਿਹਾ, ਵੱਡੇ ਵੱਡੇ ਗਿਆਨੀ ਇਸ ਦੇ ਹਜ਼ਾਰਾਂ ਅਰਥ ਕਰਨਗੇ, ਮੇਰੀ ਛੋਟੀ ਬੁੱਧੀ ਹੈ, ਮੈਂ ਐਂ ਕਰ ਰਿਹਾ ਵੀ ਆਪਣ ਲੀਆ ਜੇ ਮਿਲੇ, ਸਾਡੇ ਕਰਕੇ ਜੇ ਕੋਈ ਮਿਲਦਾ ਹੋਵੇ ਨਾ, ਅਸੀਂ ਤਾਂ ਸਾਧ ਸੰਗਤ ਜੀ ਸਭ ਕੁਝ ਪ੍ਰਾਪਤ ਕਰ ਲਈਏ, ਅਸੀਂ ਤਾਂ ਗਰੀਬ ਦੀ।